ਕਿਸਾਨਾਂ ਦੀ ਫਸਲ ਦਾ ਮੁੱਲ ਉੱਨੀ ਸੌ ਸੱਤਰ ਤੋਂ ਲੈ ਕੇ ਭਰਾਵੋ ਤੇ ਪੰਜਾਬ ਦੇ ਐਮ ਐਲ ਏਜ਼, ਐਮ ਪੀ ਦੀ ਤਨਖਾਹ ਦਾ ਪੂਰਾ ਬਿਊਰਾ ਉੱਨੀ ਸੌ ਅੱਸੀ ਤੋਂ ਬਾਅਦ ਜੋ ਮੈਨੂੰ ਡਿਟੇਲ 'ਚ ਮਿਲਿਆ ਉਹਦਾ ਬਿਊਰਾ ਭਰਾਵੋ ਤੁਹਾਨੂੰ ਦੱਸ ਰਿਹਾ। ਤੁਸੀਂ ਆਪੇ ਦੇਖ ਲਿਓ ਵੀ ਉਹਨਾਂ ਦੀ ਸੈਲਰੀ 'ਚ ਕਿੰਨਾ ਵਾਧਾ ਹੈ, ਕਿਸਾਨਾਂ ਦੀ ਆਮਦਨ 'ਚ ਕਿੰਨਾ ਵਾਧਾ ਹੋਇਆ। ਉੱਨੀ ਸੌ ਸੱਤਰ ਦੇ ਵਿੱਚ ਬਾਈ ਕਣਕ ਦਾ ਮੁੱਲ ਜਿਹੜਾ ਹੈਗਾ ਜੀ ਛਿਹੱਤਰ ਰੁਪਏ ਪ੍ਰਤੀ ਕੁਆਂਟਲ ਦੀ, ਪਚਾਨਵੇਂ ਛਿਆਨਵੇਂ 'ਚ ਵੱਧ ਕੇ ਇੱਕ ਸੌ ਪਚਾਨਵੇਂ ਰੁਪਏ ਕੁਆਂਟਲ ਹੋ ਗਿਆ ਪ੍ਰਤੀ ਕੁਆਂਟਲ। ਉੱਨੀ ਸੌ ਅਠਾਨਵੇਂ ਤੋਂ ਦੋ ਹਜ਼ਾਰ ਚਾਰ ਦੇ ਵਿੱਚ ਛੇ ਸੌ ਚਾਲੀ ਰੁਪਏ ਪ੍ਰਤੀ ਕੁਆਂਟਲ ਤੀ। ਦੋ ਹਜ਼ਾਰ ਚੌਵੀ ਪੱਚੀ 'ਚ ਬਾਈ ਸੌ ਪਝੱਤਰ ਰੁਪਏ ਹੋਇਆ। ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਚੌਵੀ ਸੌ ਪੱਚੀ ਤੇ ਛੱਬੀ ਸਤਾਈ ਦੇ ਲਈ ਜਿਹੜਾ ਮੁੱਲ ਤੈਅ ਹੋਇਆ ਬਾਈ ਪੱਚੀ ਸੌ ਪਚਾਸੀ ਰੁਪਏ ਪ੍ਰਤੀ ਕੁਆਂਟਲ ਹੋਇਆ ਬਾਈ। ਜੇ ਟੋਟਲ ਵਰਸ਼ਾਂ ਦੇ ਹਿਸਾਬ ਨਾਲ ਤੁਹਾਨੂੰ ਮੈਂ ਗੱਲ ਕਰ, ਉੱਨੀ ਸੌ ਸਤਾਹਠ ਦੇ ਵਿੱਚ ਛਿਹੱਤਰ ਰੁਪਏ, ਉੱਨੀ ਸੌ ਸੱਤਰ ਦੇ ਵਿੱਚ ਛਿਹੱਤਰ ਰੁਪਏ, ਉੱਨੀ ਸੌ ਅੱਸੀ ਦੇ ਵਿੱਚ ਇੱਕ ਸੌ ਸਤਾਰਾਂ, ਉੱਨੀ ਸੌ ਸਤਾਸੀ ਦੇ ਵਿੱਚ ਇੱਕ ਸੌ ਸੱਠ, ਉੱਨੀ ਸੌ ਨੱਬੇ 'ਚ ਦੋ ਸੌ ਪੰਦਰਾਂ, ਦੋ ਹਜ਼ਾਰ 'ਚ ਪੰਜ ਸੌ ਅੱਸੀ, ਦੋ ਹਜ਼ਾਰ ਸੱਤ 'ਚ ਹਜ਼ਾਰ, ਦੋ ਹਜ਼ਾਰ ਦਸ 'ਚ ਗਿਆਰਾਂ ਸੌ, ਦੋ ਹਜ਼ਾਰ ਚੌਦਾਂ 'ਚ ਚੌਦਾਂ ਸੌ, ਦੋ ਹਜ਼ਾਰ ਪੰਦਰਾਂ 'ਚ ਸਾਢੇ ਚੌਦਾਂ ਸੌ, ਦੋ ਹਜ਼ਾਰ ਵੀਹ 'ਚ ਉੱਨੀ ਸੌ ਪੱਚੀ, ਦੋ ਹਜ਼ਾਰ ਬਾਈ ਦੇ ਵਿੱਚ ਦੋ ਹਜ਼ਾਰ ਪੰਦਰਾਂ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਇੱਕੀ ਸੌ ਪੱਚੀ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਬਾਈ ਸੌ ਪਝੱਤਰ, ਦੋ ਹਜ਼ਾਰ ਪੱਚੀ ਦੇ ਵਿੱਚ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਫਸਲ ਦਾ ਮੁੱਲ ਆ ਬਾਈ ਕਣਕ ਦਾ। ਤੁਸੀਂ ਹੁਣ ਤੁਹਾਨੂੰ ਮੈਂ ਫਸਲਾਂ ਦੇ ਰੇਟ ਦੱਸਤੇ ਉੱਨੀ ਸੌ ਸਤਾਹਠ ਤੋਂ ਲੈ ਕੇ ਵੀ ਆਹ ਰੇਟ ਆਪਣਾ ਕੁਆਂਟਲ ਵਿਕਦਾ ਰਿਹਾ ਬਾਈ ਫਸਲਾਂ ਦਾ ਕਿਸਾਨਾਂ ਦਾ। ਅਤੇ ਹੁਣ ਮੈਂ ਤੁਹਾਨੂੰ ਇੱਕ ਪੰਜਾਬ ਦੇ ਐਮ ਐਲ ਏ ਦੀ ਸੈਲਰੀ ਦੱਸਦਾ ਵੀਰੇ। ਉੱਨੀ ਸੌ ਛਿਆਸੀ ਦੇ ਵਿੱਚ ਛੱਬੀ ਸੌ ਰੁਪਏ ਪ੍ਰਤੀ ਮਹੀਨਾ ਮਿਲਦਾ ਸੀ ਬਾਈ, ਜਿਹੜਾ ਉੱਨੀ ਸੌ ਬਾਨਵੇਂ ਦੇ ਵਿੱਚ ਪੰਤਾਲੀ ਸੌ ਰੁਪਏ ਪ੍ਰਤੀ ਮਹੀਨਾ ਹੋ ਗਿਆ। ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਬਾਈ ਇਹ ਚੁਰਾਨਵੇਂ ਹਜ਼ਾਰ ਰੁਪਏ ਸਾਰੇ ਭੱਤੇ ਲਾ ਕੇ ਚੁਰਾਨਵੇਂ ਹਜ਼ਾਰ ਰੁਪਏ ਹੋਇਆ ਬਾਈ। ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਲੱਖ ਚੌਦਾਂ ਹਜ਼ਾਰ ਰੁਪਏ ਤਕਰੀਬਨ ਤਨਖਾਹ ਹੈ ਇੱਕ ਐਮ ਐਲ ਏ ਦੀ। ਅਤੇ ਹੁਣ ਐਮ ਪੀ ਦੀ ਗੱਲ ਕਰਦੇ ਹਾਂ ਵੀਰੇ, ਜਿਹੜੇ ਐਮ ਪੀ ਆਪਣੇ ਮੈਂਬਰ ਪਾਰਲੀਮੈਂਟ ਆਉਂਦੇ ਨੇ, ਉੱਨੀ ਸੌ ਸੱਤਰ ਦੇ ਵਿੱਚ ਪੰਜ ਸੌ ਰੁਪਏ ਤੀ ਬਾਈ, ਦੋ ਹਜ਼ਾਰ ਛੇ 'ਚ ਸੋਲਾਂ ਹਜ਼ਾਰ, ਦੋ ਹਜ਼ਾਰ ਨੌ 'ਚ ਪੰਜਾਹ ਹਜ਼ਾਰ, ਦੋ ਹਜ਼ਾਰ ਅਠਾਰਾਂ 'ਚ ਇੱਕ ਲੱਖ, ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਲੱਖ ਚੌਵੀ ਹਜ਼ਾਰ। ਅਤੇ ਜਿਹੜੇ ਦੈਨਿਕ ਭੱਤੇ ਨੇ ਬਾਈ, ਪੱਚੀ ਸੌ ਰੁਪਈਆ ਮਹੀਨਾ, ਨਿਰਵਾਚਕ ਖੇਤਰ ਜਿਹੜਾ ਹੁੰਦਾ ਉਹਦੇ ਸਤਾਸੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਮਿਲਦਾ ਵੀਰੇ। ਕਾਰਿਆਲਿਆ ਜਿਹੜਾ ਇਹਨਾਂ ਦਾ ਹੁੰਦਾ ਉਹਦੇ ਲਈ ਪਝੱਤਰ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਇਹਨਾਂ ਨੂੰ ਮਿਲਦਾ। ਫਰਨੀਚਰ ਦਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਸ ਇੱਕ ਵਾਰ ਮਿਲਦਾ ਇਹਨਾਂ ਨੂੰ। ਅਤੇ ਹੋਰ ਸੁਵਿਧਾਵਾਂ, ਰੇਲ ਸਫ਼ਰ, ਹਵਾਈ ਜਹਾਜ਼ ਦੀ ਟਿਕਟ ਫਰੀ, ਮੁਫਤ ਪਾਣੀ, ਮੁਫਤ ਬਿਜਲੀ, ਤੇ ਪੈਨਸ਼ਨ ਲਾ ਲਓ, ਪੈਨਸ਼ਨ ਇਹਨਾਂ ਦੀ ਬਾਈ ਇਕੱਤੀ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਮਿਲਦੀ ਹੈ, ਤੇ ਜੇ ਨਿੱਜੀ ਸਹਾਇਕ ਰੱਖਦੇ ਨੇ ਉਹਦਾ ਚਾਲੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਮਿਲਦਾ ਬਾਈ। ਹੁਣ ਇਹ ਤੋਂ ਤੁਸੀਂ ਆਪ ਅਰਥ ਕੱਢ ਲਿਓ ਵੀ ਕਿਸਾਨਾਂ ਦੀ ਆਮਦਨ ਕਿੰਨੀ ਵਧੀਆ, ਮੰਤਰੀਆਂ ਦੀ, ਐਮ ਐਲ ਏ ਦੀ ਆਮਦਨ ਕਿੰਨੀ ਵਧੀਆ ਬਾਈ। ਤੇ ਜੇ ਤੁਹਾਨੂੰ ਆਪਣੇ ਇਹ ਤੱਥਾਂ ਵਾਲੀ ਵੀਡੀਓ ਮਾੜੀ ਮੋਟੀ ਚੰਗੀ ਲੱਗਦੀ ਹੈ ਤਾਂ ਬਾਈ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਤੇ ਇੱਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਹੋਰ ਇਹੋ ਜਿਹੀਆਂ ਵੀਡੀਓ ਬਣਾ ਸਕੀਏ, ਤੁਹਾਡੇ ਤੱਕ ਹੋਰ ਵੱਧ ਤੋਂ ਵੱਧ ਜਾਣਕਾਰੀ ਪਹੁੰਚਦੀ ਕਰ ਸਕੀਏ। ਤਾਂ ਇੱਕ ਪਿਆਰਾ ਜਿਹਾ ਲਾਈਕ, ਕਮੈਂਟ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ ਬਾਈ, ਤਾਂ ਜੋ ਆਪਾਂ ਨੂੰ ਵੀ ਪਤਾ ਲੱਗ ਸਕੇ ਵੀ ਆਪਾਂ ਨੂੰ ਕੀ ਮਿਲ ਰਿਹਾ ਤੇ ਜੋ ਆਪਣੇ ਲਈ ਇਹ ਕਾਨੂੰਨ ਜਾਂ ਆਧਾਰ ਬਣਾ ਰਹੇ ਨੇ ਤਾਂ ਉਹਨਾਂ ਨੂੰ ਕੀ ਮਿਲ ਰਿਹਾ।